ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਪੰਜਾਬੀ ਸੂਟਸ ਕਲੈਕਸ਼ਨਸ ਤੇ। ਅੱਜ ਕਲੈਕਸ਼ਨਾਂ ਥੋੜ੍ਹੀਆਂ ਹੈਵੀ ਡਿਜ਼ਾਈਨਰ ਲੁੱਕ ਵਾਲੀਆਂ ਲੈ ਕੇ ਆਈ ਹਾਂ। ਵੀਡੀਓ ਨੂੰ ਫੁੱਲ ਵਾਚ ਕਰਨਾ, ਕੁਛ ਪਸ਼ਮੀਨਾ ਦੀਆਂ ਵੀ ਆਉਣਗੀਆਂ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਮੈਂ ਅੱਜ ਦੀ ਵੀਡੀਓ ਵਿੱਚ ਕਿਹੜੇ ਕਿਹੜੇ ਸੂਟ ਕਿਹੜੇ ਕਿਹੜੇ ਡਿਜ਼ਾਈਨਾਂ ਵਿੱਚ, ਕਿਹੜੇ ਕਿਹੜੇ ਪੈਟਰਨ ਵਿੱਚ ਐਡ ਕੀਤੇ ਨੇ। ਜਿਨ੍ਹਾਂ ਦਾ ਪੋਸੀਬਲ ਹੋਏਗਾ, ਮੈਂ ਡਿਟੇਲ ਇੱਥੇ ਦੱਸ ਦਿਆਂਗੀ। ਬਾਕੀ ਤੁਸੀਂ ਨੰਬਰ ਮੈਂ ਐਡ ਕੀਤਾ ਹੋਇਆ 6239245750, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਕੁਐਰੀ ਕਰ ਲੈਣਾ, ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਸਟਾਰਟਿੰਗ ਦੀਆਂ ਕਲੈਕਸ਼ਨਾਂ ਹੈਂਡ ਵਰਕ ਵਾਲੀਆਂ ਆਉਣਗੀਆਂ, ਵੈਡਿੰਗ ਸਪੈਸ਼ਲ ਨੇ। ਬਾਟਮ 'ਤੇ ਵਰਕ ਆਏਗਾ, ਦੁਪੱਟਾ ਵੀ ਬਹੁਤ ਡਿਜ਼ਾਈਨਰ ਹੈ, ਸ਼ਰਟ ਤੇ ਫਰੰਟ ਤੇ ਸਲੀਵਸ ਤੇ ਪੂਰਾ ਹੈਂਡ ਵਰਕ ਆਏਗਾ। ਰੰਗ ਜਿੰਨੇ ਜਿਹੜੇ ਵੀ ਸੂਟਾਂ ਵਿੱਚ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਸਟੇਟਸ ਦੇਖਣਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋ ਹੋ ਜਾਏਗਾ। ਸੂਟ ਅਗਰ ਸੇਲ ਕਰਨਾ ਚਾਹੁੰਦੇ ਹੋ ਜਾਂ ਕਰ ਰਹੇ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਫਿਰ ਮੈਂ ਤੁਹਾਨੂੰ ਗਰੁੱਪ ਵਿੱਚ ਐਡ ਕਰ ਲਵਾਂਗੀ। ਡੇਲੀ ਅਪਡੇਟਸ ਜਿਹੜੀਆਂ ਤੁਹਾਨੂੰ ਆ ਜਾਇਆ ਕਰਨਗੀਆਂ। ਇਹ ਵਾਲੇ ਜਿਹੜੇ ਸੂਟ ਨੇ, ਬਿਲਕੁਲ ਨਵੇਂ ਕੰਸੈਪਟ ਦੇ ਨਾਲ ਆਏ ਨੇ। ਰੰਗ ਇਹਦੇ ਵਿੱਚ ਕਾਫੀ ਹੈਗੇ ਨੇ, ਇਸ ਲਈ ਮੈਂ ਇੱਥੇ ਰੰਗ ਸਾਰੇ ਹੀ ਐਡ ਕਰ ਦਿੱਤੇ ਨੇ ਜਿਹੜੇ ਜਿਹੜੇ ਵੀ ਇਹਨਾਂ ਵਿੱਚ ਅਵੇਲੇਬਲ ਨੇ। ਦੁਪੱਟਾ ਬਹੁਤ ਪਿਆਰਾ ਆਏਗਾ, ਸਰਦਾਰੀ ਲੁੱਕ ਵਾਲੇ ਸੂਟ ਨੇ। ਸ਼ਰਟ ਤੇ ਬਾਟਮ 5 ਮੀਟਰ ਦਾ ਤੁਹਾਨੂੰ ਫੈਬਰਿਕ ਮਿਲੇਗਾ, ਆਲ ਓਵਰ ਡਿਜ਼ਾਈਨਰ ਵਰਕ ਵਾਲਾ ਤੁਹਾਨੂੰ ਸੂਟ ਮਿਲੇਗਾ। ਬਾਟਮ ਪਲੇਨ ਮਿਲੇਗੀ, ਸੌਰੀ, ਸ਼ਰਟ ਜਿਹੜੀ ਉਹ ਹੈਵੀ ਐਮਬ੍ਰੋਇਡਰੀ ਨਾਲ ਆਏਗੀ, ਬਾਟਮ ਪਲੇਨ ਮਿਲੇਗਾ। ਦੁਪੱਟਾ ਬਹੁਤ ਪਿਆਰਾ ਨਾਲ ਡਿਜ਼ਾਈਨ ਕੀਤਾ ਗਿਆ, ਦੁਪੱਟੇ ਦੇ ਸਾਈਡਾਂ ਤੇ ਲੈਸ ਲੱਗੀ ਹੋਈ ਹੈ। ਪ੍ਰਾਈਸ ਇਹਦਾ ਜਿਹੜਾ ਕਿ 790 ਰੁਪਏ ਆ। ਬਹੁਤ ਘੱਟ ਰੇਟ ਵਿੱਚ, ਅਫੋਰਡੇਬਲ ਪ੍ਰਾਈਸ ਦੇ ਵਿੱਚ ਤੁਹਾਨੂੰ ਇੱਕ wedding special collection, bottom plain, shirt ਦੇ ਉੱਪਰ ਐਮਬ੍ਰੋਇਡਰੀ, ਮਲਟੀ ਕਲਰ ਦੀ ਐਮਬ੍ਰੋਇਡਰੀ ਹੋਈ ਹੈ ਸ਼ਰਟ ਤੇ ਮਿਲੇਗਾ। ਰੰਗ ਸਾਰੇ ਇਹਦੇ ਵਿੱਚ ਅਵੇਲੇਬਲ ਨੇ। ਅਗਰ ਤੁਸੀਂ ਸੂਟ ਬਾਈ ਕਰਨਾ ਚਾਹੁੰਦੇ ਹੋ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਦਿੱਤਾ, ਨੰਬਰ ਜਾ ਕੇ ਮੈਸੇਜ ਕਰ ਦਿਓ। ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਇਹਦੇ ਵਾਲੇ ਸਾਰੇ ਰੰਗ ਡਿਜ਼ਾਈਨ ਅਵੇਲੇਬਲ ਨੇ। ਇਹ ਬਾਟਮ ਬਹੁਤ ਹੈਵੀ ਨਾਲ ਬਿਲਕੁਲ ਬ੍ਰਾਈਡਲ ਲੁੱਕ ਵਾਲੀਆਂ ਕਲੈਕਸ਼ਨਾਂ ਨੇ। Magenta, yellow, orange, purple tone ਵਿੱਚ ਕਲਰਸ ਆਉਣਗੇ। 1199 ਵਿੱਚ ਤੁਹਾਨੂੰ ਇਹ ਸੂਟ ਮਿਲ ਜੇਗਾ। ਇਹ ਹੈਂਡ ਵਰਕ ਵਾਲੀ ਸਿੰਗਲ ਸਿੰਗਲ ਕਲਰ ਆਪਸ਼ਨ ਦੇ ਨਾਲ ਸੂਟ ਆਉਣਗੇ। ਬਾਕੀ ਤੁਸੀਂ ਅਗਰ ਕੁਐਰੀ ਕਰਨੀ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। Thank you for watching my video.